ਕ੍ਰਿਕਟ ਪ੍ਰੇਮੀਆਂ ਲਈ ਲਾਈਵ।
ਮਾੜਾ ਜਿਹਾ ਦੇਖ ਲਈ ਆਵਾਜ਼ ਆਉਂਦੀ ਕਿ ਨਹੀਂ ਤੇ ਹੁਣ।
ਆਵਾਜ਼ ਚੈੱਕ ਕਰ ਮੁੰਡਿਆ, ਛੇਤੀ ਕਰ ਦੇ।
ਅੱਜ ਦੇ ਨਾ ਜੀ ਕਰਦਾ ਉਹਨਾਂ ਵਾਂਗੂ ਜਿੱਦਾਂ ਪਾਕਿਸਤਾਨੀ ਨਹੀਂ ਬਣ ਜਾਂਦੇ ਬਾਸੇਪੁਰ ਵਾਲੇ। ਮਾੜਾ ਜਿਹਾ ਦੇਖ ਲਈ ਆਵਾਜ਼।
ਬਸ ਠੀਕ ਆ।
ਬਹੁਤ ਵਧੀਆ ਆਵਾਜ਼।
ਫੋਟੋ ਚਲਾ ਦੇ ਹੁਣ ਇੱਕ ਵਾਰੀ ਤੇ ਆਪਾਂ ਗੱਲਬਾਤ ਨਹੀਂ, ਹਾਸਾ ਠੱਠਾ ਹੀ ਆ। ਆ ਸੁਪਰ
ਇਸ ਕੈਮਰੇ 'ਚ ਦੇਖ ਕੇ ਕਰਨਾ ਕਿਉਂਕਿ ਸਾਡੇ ਸਾਹਮਣੇ ਦੋ ਕੈਮਰੇ ਚੱਲਣ ਦੇ ਆ ਤੇ ਉਹ ਕੈਮਰੇ ਜਿੱਦਾਂ।
ਮੈਂ ਕਹਿੰਦਾ ਸੁਪਰ ਸੰਡੇ ਬਣ ਗਿਆ ਅੱਜ। ਵਿਰਾਟ ਕੋਹਲੀ ਤੇ ਯਸ਼ਸਵੀ ਜੈਸਵਾਲ ਨੇ। ਪਹਿਲੀ ਗੱਲ ਤੇ ਸੱਚ ਜਿਹੜਾ ਲਾਈਵ ਹੈ ਨਾ ਕ੍ਰਿਕਟ ਪ੍ਰੇਮੀਆਂ ਲਈ ਆ, ਤੇ ਅਸੀਂ ਆਪ ਕ੍ਰਿਕਟ ਦੇ ਬਹੁਤ ਵੱਡੇ ਕੀੜੇ ਆ, ਕਿਉਂਕਿ ਇੱਕ ਤੇ
ਹਾਂ, ਇਹ ਪ੍ਰੋਗਰਾਮ ਦਾ ਨਾਮ ਵੀ ਮੈਂ ਕੀੜੇ ਹੀ ਰੱਖਿਆ, ਕ੍ਰਿਕਟ ਦੇ ਕੀੜੇ ਹੀ ਰੱਖਿਆ।
ਇੱਕ ਸੀਰੀਜ਼ ਆਪਣੇ ਹੋਣ ਡਈ ਆ ਘਰੇ।
ਆਹੋ।
ਤੇ ਪਹਿਲਾ ਟੈਸਟ ਮੈਚ ਹੈ, ਸਾਰੇ ਬੜੇ ਬੜੇ ਦਿੱਗਜ ਕਹਿੰਦੇ ਸੀ, ਕਹਿੰਦੇ india 5-0 ਨਾਲ ਹਾਰ ਜਾਣਾ, ਇਹ ਨਿਊਜ਼ੀਲੈਂਡ ਤੋਂ ਹਾਰ ਕੇ ਆਏ, ਇਹਨਾਂ ਦਾ ਬੁਰਾ ਹਾਲ ਆ। ਅੱਜ ਸਾਰੇ ਬੜੇ ਬੜੇ ਜਿਹੜੇ ਦਿੱਗਜ ਕ੍ਰਿਕਟਰ ਆ ਉਹਨਾਂ ਦੇ ਨਾ ਫੇਲ ਕਰਤੀਆਂ ਉਹਨਾਂ ਨੇ।
ਆਪਾਂ ਨਾ ਸਵੇਰੇ ਦੇਖਣੇ ਅੱਜ ਜੀਸੇ ਦੀ ਕੁੜੀ ਦਾ ਬਰਥਡੇ ਵੀ ਸੀਗਾ, ਉਹਨੂੰ ਆਪਾਂ ਹੈਪੀ ਬਰਥਡੇ ਕਹਿ ਦਿੰਦੇ ਹਾਂ। ਆਪਾਂ ਬਰਥਡੇ ਬੁੱਢੇ ਨਹੀਂ ਦੇਖਿਆ, ਅਸੀਂ ਫੋਨ ਹੀ ਲਾਇਆ ਸੀਗਾ ਤੇ ਪਹਿਲਾਂ ਮੈਚ ਚੱਲਦਾ ਰਿਹਾ। ਹੁਣ ਆਪਾਂ ਮਤਲਬ ਇੱਕ ਵਾਰ ਕਮਾਲ ਦੀ ਆ ਇਹ ਸੀਰੀਜ਼ ਦੀ ਕਿ ਆਪਾਂ ਬੋਲ ਬਾਏ ਬੋਲ ਦੇਖਦੇ ਆ ਤੇ ਕਿੰਨਾ ਉਹਦਾ ਮਤਲਬ ਕੱਲੀ ਕੱਲੀ ਬੋਲ ਦਾ ਉਹ ਸਵਾਦ ਆਉਂਦਾ।
ਬੜਾ ਨਜ਼ਾਰਾ ਆਇਆ, ਸਹੀ ਗੱਲ। ਪਤਾ ਸਭ ਤੋਂ ਵਧੀਆ ਗੱਲ ਕੀ ਹੋਈ?
ਹਾਂ। ਹੂੰ।
ਵਿਰਾਟ ਕੋਹਲੀ ਦੇ ਯਾਰ ਸੈਂਚਰੀ ਬਣੀ ਯਾਰ, ਬੜਾ ਮਜ਼ਾ ਆਇਆ ਈ।
ਹਾਂ, ਉਹ ਮੈਂ ਵੀਡੀਓ ਵਿੱਚ ਪਾਉਂਗਾ, ਆਪਾਂ ਸਾਰੇ ਬੈਠੇ ਹੀ ਲਾ ਕੇ ਲਾਈਵ ਜਾਂ ਤੇ ਆਪਾਂ ਰਿਕਾਰਡ ਵੀ ਕੀਤਾ ਹੈ।
ਹਾਂ, ਜਦੋਂ ਵਿਰਾਟ ਕੋਹਲੀ ਨੇ ਮਾਰੀ,
ਕੋਹਲੀ ਏਦਾਂ ਕਰਕੇ।
ਅੱਜ ਸਾਡਾ ਕ੍ਰਿਕਟ ਦਾ ਕੀੜਾ ਵਿਕਰਮ ਸਰਪੰਚ ਸਾਹਿਬ india ਬੈਠਾ, ਉਹ ਮੈਨੂੰ ਲੱਗਦਾ ਵਿੱਚ ਸੁਣਦਾ ਹੀ ਹੋਣਾ, ਉਹਨੂੰ ਬਹੁਤ ਸਵਾਦ ਆਉਣਾ ਇਹ।
ਉਹ, ਆਪਾਂ ਜੋੜਨ ਦੀ ਕੋਸ਼ਿਸ਼ ਹੀ ਕੀਤੀ ਸੀ ਅੱਗੇ, ਉਹਨੂੰ ਕੋਈ ਜੁੜਿਆ ਨਹੀਂ। ਫਿਰ ਅਸੀਂ ਕਿਹਾ ਨਵਾਂ ਬਲਜਿੰਦਰ ਦਾ ਫੋਨ ਹੈ 16 ਪ੍ਰੋ, 16 16 ਆ ਉਹ, ਤੇ ਅਸੀਂ ਕਿਹਾ ਉਹਦਾ ਕੈਮਰਾ ਬੜਾ ਵਧੀਆ ਤੇ ਸਿੱਧੇ ਲਾ ਦਿੰਦੇ ਉਹਦਾ ਕੈਮਰੇ ਕੁਮਰੇ ਲਾਉਣੇ ਨੇ, ਪਰ ਆਪਾਂ ਫੋਨ ਕਿਉਂਕਿ ਸਾਡੇ ਕੋਲ ਰਿਹਾ ਨਹੀਂ ਜਾਣਦੇ।
ਸਾਡੇ 500 ਤੇ 30 ਰਨ ਮਾਰੇ ਵੀ india ਨੇ, 530 ਰਨ ਦੀ ਲੀਡ ਹੋਏ ਹੋਇਆ।
ਨੋ।
ਜਿੱਦਾਂ ਪਹਿਲਾ ਦਿਨ ਸੀ ਜਦੋਂ 150 ਤੇ ਆਊਟ ਹੋਏ ਤੇ ਮੈਂ ਦੇਖਿਆ, ਮੈਂ ਕਿਹਾ ਬੁਰੇ ਹਾਲ ਹੋ ਗਏ, ਉਹੀ ਕੰਮ ਚੱਲ ਪੈਣਾ india ਚੱਲਦਾ ਨਾ india ਟੀਮ ਦਾ।
ਹਾਂ।
ਹਰ ਵਾਰ ਅਸੀਂ ਨਾ ਇੱਥੇ ਅਸੀਂ ਜਿੰਨੀ ਵਾਰੀ ਸਾਡੇ ਇੱਥੇ brisbane ਮੈਚ ਹੋਇਆ, ਜਿੰਨੀ ਵਾਰੀ ਵੇਖਣ ਜਾਂਦੇ, ਹਰ ਵਾਰ india ਹਾਰ ਕੇ ਆਉਂਦਾ। ਪਿਛਲੀ ਵਾਰੀ ਜਿੱਤ ਕੇ ਗਏ ਉਦੋਂ ਬੜਾ ਸਵਾਦ ਆਇਆ।
ਹਾਂ,
ਐਰਕੀ ਮੈਂ ਕਿਹਾ ਬਿਸ਼ੀ ਐਰਕੀ ਫੇਰ ਉਹੀ ਹਾਲ ਬਣ ਗਿਆ, 150 ਤੇ ਆਲ ਆਊਟ। ਪਰ
ਜਦੋਂ 150 ਤੋਂ ਅਗਲੀ ਇਨਿੰਗ ਆਈ ਤਾਂ ਲੱਗਦਾ ਕਿ ਯਾਰ ਆਹ ਕੀ ਹੋ ਗਿਆ ਹਨਾ, ਤੇ ਬਟ 100 ਰਨ ਤੇ ਜਦੋਂ ਉਹ ਆਊਟ ਹੋ ਗਏ ਫੇਰ ਲੱਗ ਮੈਂ ਆਪਾਂ ਪਹਿਲਾਂ ਮੈਂ ਕਿਹਾ ਸੀ ਮਨਦੀਪ ਹੁਣਾਂ ਨੂੰ ਜਾਂ ਆਪਣੇ ਬੰਦਿਆਂ ਨੂੰ ਮੈਂ ਗੱਲ ਕਰਦਾ, ਮੈਂ ਜੈਸਵਾਲ ਆਪਾਂ ਨੂੰ ਪਤਾ ਸੀ ਜੈਸਵਾਲ, ਕਿਉਂਕਿ ਜੈਸਵਾਲ ਦੇ ਇੱਥੇ ਪੋਸਟਰ ਲੱਗੇ ਆ ਅਖਬਾਰਾਂ 'ਚ punjabi 'ਚ, ਉਹਦੇ ਫਰੰਟ ਪੇਜ ਤੇ ਸੈਕਿੰਡ ਦਾ ਲਾ ਕੇ ਇੱਧਰ ਕੋਹਲੀ ਲਾਇਆ ਇੱਕ ਪਾਸੇ ਇੱਕ ਪਾਸੇ।
ਹਾਂ, ਜੱਸੀ ਜੈਸਾ ਕੋਈ ਨਹੀਂ। ਹੂੰ। ਇਹ ਇਹ ਪਹਿਲੀ ਵਾਰੀ ਹੋਇਆ australia 'ਚ ਵੀ punjabi 'ਚ ਜੈਸਵਾਲ ਦੀ ਫੋਟੋ ਲਾ ਕੇ।
ਹਾਂ, ਜੈਸਵਾਲ ਦੇ ਲਾਇਆ ਕਿ ਨਵਾਂ ਰਾਜਾ, ਨਵਾਂ ਰਾਜਾ ਆ ਗਿਆ australia 'ਚ।
ਹਾਂ, ਜਿਹੜੀ ਸਾਡੇ ਮੇਨ ਅਖਬਾਰ ਚੱਲਦੀ ਉਹਨੂੰ ਕੋਰੀਅਰ ਮੇਲ ਤੇ ਉੱਤੇ ਉਹਨਾਂ ਨੇ ਨਾ ਐਡਾ ਵੱਡਾ ਪੋਸਟਰ ਫਰੰਟ ਤੇ ਲਾ ਕੇ ਇਹ ਜੈਸਵੀ ਦਾ ਤੇ ਕਹਿੰਦੇ ਨਵਾਂ ਰਾਜਾ, ਤੇ ਨਾਲ ਕੋਹਲੀ ਦੀ ਫੋਟੋ ਲਾਈ।
ਹਾਂ।
ਕੋਹਲੀ ਦੇ ਵੀ ਲੱਗੇ ਰਹੇ ਆ, ਪਰ ਕੋਹਲੀ ਨੂੰ ਕਿਤੇ ਕਿਤੇ ਲੋਕੀ ਥੋੜਾ ਹੈ ਨਾ, australia ਦੇ ਲੋਕ ਕੋਹਲੀ ਨੂੰ ਬਹੁਤ ਪਿਆਰ ਕਰਦੇ, ਕਿਉਂਕਿ australia ਦੇ ਲੋਕ ਨਾ ਜਿਹੜੇ ਇਹ ਨਾ ਇਦਾਂ ਦੇ ਆ ਵੀ ਜਿਹੜਾ ਖਹਿਬਾਜੀ ਪਸੰਦ ਕਰਦੇ ਆ।
ਹਾਂ, ਆਹ ਥੋੜਾ ਜਿਹਾ ਬੰਦਾ ਬੈਂਟਰ ਨਹੀਂ ਇਹਨੂੰ ਕਹਿੰਦੇ ਹਨਾ ਇੰਗਲਿਸ਼ ਥੋੜਾ ਐ ਚੱਲੇ, ਲੱਗ ਕੇ ਚੱਲੇ, ਪਰ ਸਵਾਦ ਹੀ ਆ ਗਿਆ ਮੈਨੂੰ।
ਹਾਂ, 13 13 ਸੈਂਚਰੀਆਂ।
ਠੀਕ ਹੈ, ਜੈਸਵਾਲ ਓਬਵੀਅਸਲੀ ਮੈਚ ਬਣਾਇਆ ਜਿਹੜਾ ਬੁਮਰੇ ਨੇ ਬਣਾਇਆ, ਜਿਹੜਾ ਮੇਨ ਬੁਮਰਾ ਨੇ ਜਿੱਦਾਂ ਵਿਕਟਾਂ ਲਈਆਂ ਹਨਾ।
ਹੂੰ
ਮੈਂ ਦਾ ਮੈਚ ਵੀ ਮੇਰੇ ਕੋਲ ਸ਼ਾਇਦ ਮੇਰੇ ਕੋਲ ਉਹਦਾ ਹੀ ਬਣਦਾ ਆ।
ਹੂੰ
ਤੇ ਹੁਣ ਵੀ ਉਹਨੂੰ ਤਿੰਨ ਚਾਰ ਵਿਕਟਾਂ ਕੱਢ ਦੇਣੀਆਂ। ਤੇ ਪਰ ਜੈਸਵਾਲ ਨੇ ਤੇ ਕੇਐਲ ਰਾਹੁਲ ਦੀ ਗੱਲ ਕਰਨੀ ਇੱਥੇ ਬਹੁਤ ਜ਼ਰੂਰੀ ਹੈ।
ਹੂੰ
ਕੇਐਲ ਰਾਹੁਲ ਨੇ ਨਾ ਉਹਦਾ ਜਿਹੜਾ ਥੰਬ ਤਿਆਰ ਕੀਤਾ ਨਾ, ਨੀਂਹ ਰੱਖੀ ਹੈ, ਕਿਉਂਕਿ ਪਹਿਲੀ ਇਨਿੰਗ ਵਿੱਚ ਵੀ ਉਹਦਾ ਕੰਟਰੋਵਰਸ਼ੀਅਲ ਆਊਟ ਸੀ ਵੈਸੇ ਉਹ, ਮੈਨੂੰ ਲੱਗਦਾ ਇਦਾਂ, ਬਟ
ਹਾਂ ਹਾਂ ਹੂੰ। ਨਹੀਂ, ਕਈ ਆ ਕੰਟਰੋਵਰਸੀ ਲੱਗ ਮੈਨੂੰ ਲੱਗਦਾ ਨਾ ਟੱਲੀ।
ਕੰਟਰੋਵਰਸ਼ੀਅਲ, ਚਲੋ ਮਾਫ, ਮਾਫ, australia ਨੂੰ ਉਹ ਵੀ ਮਾਫ, ਕੇਐਲ ਰਾਹੁਲ ਦਾ ਗਲਤ ਆਊਟ ਦਿੱਤਾ, ਮਾਫ ਹਨਾ।
ਹੁਣ ਜਦੋਂ ਅਸੀਂ ਆ ਹੁਣ ਬਹਿਣ ਲੱਗੇ ਨਾ, ਜਦੋਂ ਅਸੀਂ ਕਿਹਾ ਵੀ ਯਾਰ ਇਹ ਰਿਟਾਇਰਮੈਂਟ ਵੀ ਕਰ ਦੇਣ, ਰਿਟਾਇਰ ਕਰ ਦੇਣ, ਤੇ ਜਦੋਂ ਉਹਨਾਂ ਰਿਟਾਇਰ ਕੀਤਾ ਨਾ ਤੇ ਤਿੰਨ ਵਿਕਟਾਂ ਡਿੱਗ ਗਈਆਂ, ਓਏ ਹੋਏ ਹੋਏ ਹੋਏ।
ਹਾਂ,
ਅੱਜ ਤੁਸੀਂ ਨਾ ਸਾਡਾ ਆਸਟ੍ਰੇਲੀਅਨ ਦਾ ਮੀਡੀਆ ਦੇਖਣ ਵਾਲਾ ਹੋਣਾ, ਇਹਨਾਂ ਦਾ ਬੁਰਾ ਹਾਲ ਹੋਣਾ ਅੱਜ ਖਬਰਾਂ।
ਕੱਲ ਇੱਕ ਚੈਨਲ ਵਾਲਿਆਂ ਨੇ ਨਾ ਉਹ ਕੀਤਾ ਹੀ ਨਹੀਂ ਜਿਹੜਾ ਉਹ ਕਰਦੇ ਨਾ, ਜਿਹੜਾ ਬਾਅਦ ਚ ਚੈਨਲ ਸੈਸ਼ਨ ਕਰਦੇ, ਕੱਲ੍ਹ ਕੀਤਾ ਹੀ ਨਹੀਂ, ਕੀਤਾ ਹੀ ਨਹੀਂ।
ਐਨਾਲਾਈਸਿਸ, ਜਿਹੜਾ ਐਨਾਲਾਈਸਿਸ ਆਪਾਂ ਕਰਨ ਡਏ ਆ, ਇਹ ਉਹਨਾਂ ਦਾ ਬੁਰਾ ਹਾਲ। ਮੈਂ ਕਹਿੰਦਾ ਅੱਜ ਖਬਰਾਂ ਸਾਰੀਆਂ ਦੇਖਣ ਵਾਲੀਆਂ ਹੋਣੀਆਂ ਸਾਡੇ ਹੁਣ ਜਿਹੜੀਆਂ ਖਬਰਾਂ ਆਉਣੀਆਂ ਰਾਤ ਦੀਆਂ, ਤੇ ਇੰਨਾ ਸਵਾਦ ਆਉਣਾ ਨਾ। ਤੇ ਬਾਕੀ ਇਹ ਆ ਵੀ ਹੋ ਸਕਦਾ ਜਿਹੜੀ ਜੇ ਐਸ਼ਸ ਆ ਇੱਥੇ ਅਗਲੇ ਸਾਲ, ਤੇ ਜੇ ਹੁਣ ਆ ਸੀਰੀਜ਼ ਬੁਰੀ ਤਰ੍ਹਾਂ ਹਾਰ ਗਿਆ, ਮਤਲਬ ਹਾਰ ਦੇ ਕਿਨਾਰੇ ਤੇ ਬਹਿ ਗਏ।
ਸੀਰੀਜ਼ ਚਲੋ, ਸੀਰੀਜ਼ ਦੀ ਸ਼ੁਰੂਆਤ ਬਹੁਤ ਤਗੜੀ ਹੋਈ ਹੈ ਹੁਣ india ਨੋ ਡਾਊਟ ਅਬਾਊਟ ਕਿ ਇਹ ਮੈਚ india ਜਿੱਤ ਗਿਆ ਵਾ।
ਉਹ ਚਲੋ ਹਾਰਨ ਦੀ ਗੱਲ ਤੇ ਬਾਅਦ ਦੀ ਆ ਯਾਰ।
500 ਰਨ ਚੇਜ਼ ਕਰਨਾ ਪਰਥ ਦੀ ਪਿੱਚ ਤੇ, ਕਿਉਂਕਿ ਤੁਸੀਂ ਅੱਜ ਦੇਖਿਆ ਕਿੱਦਾਂ ਬਾਲ ਨਾ ਉੱਠਣ ਡਈ ਹੈ।
ਹੂੰ। ਬਹੁਤ ਮੁਸ਼ਕਲ ਹੈ। ਨਹੀਂ, ਵਿੱਚ ਕੋਈ ਕੋਈ ਬਾਲ ਨਾ ਬਿਲਕੁਲ ਹੀ ਉਹ ਰਫ ਤੇ ਪੈ ਕੇ ਥੱਲੇ ਵੜ ਜਾਂਦੀ।
ਉਧਰ ਆਈਪੀਐਲ ਦੀ ਆਕਸ਼ਨ ਵੀ ਸ਼ੁਰੂ ਹੋ ਗਈ ਹੈ, ਉਹ ਵੀ ਦੇਖਣਾ ਕੀ ਬਣਦਾ ਉਧਰ।
ਹਾਂ, ਉਹ 7:30 ਹੋਣੀ ਆ ਆਪਣੇ 7:30।
ਅੱਛਾ, 7:30 ਆਪਣੇ 8 ਵੱਜ ਗਏ ਆ, 8:15 ਹੋ ਗਏ।
ਹੂੰ, ਓਕੇ।
ਪਰ ਅੱਜ ਜਿਹਨੂੰ ਕਹਿੰਦੇ ਨਾ ਜੱਟਾ ਸਵਾਦ ਹੀ ਆ ਗਿਆ, ਉਹ ਸਵਾਦ ਆਇਆ, ਉਹ ਸਵਾਦ ਆਇਆ ਅੱਜ। ਤੇ ਕੋਹਲੀ ਦਾ ਜਿਹੜਾ ਬੜੇ ਦਿਨ ਇਹਨੇ ਪਿਛਲੇ 3 ਸਾਲਾਂ 'ਚ ਦੋ ਸੈਂਚਰੀਆਂ ਮਾਰੀਆਂ, ਤੇ ਬਲਕਿ ਉਹ ਹੁਣ ਅੱਛਾ, 30ਵੀਂ ਹੈ ਉਹ।
ਸਹੀ ਗੱਲ। 30ਵੀਂ। 30ਵੀਂ ਸੈਂਚਰੀ ਆਈ ਟੈਸਟ ਉਹਦੀ, ਤੇ ਟੋਟਲ I think 81ਵੀਂ ਕਿ ਖਰੇ 86ਵੀਂ ਟੋਟਲ ਸੈਂਚਰੀ ਉਹਦੀ ਬੱਚੀ ਹੈ।
ਨਜ਼ਾਰਾ ਆ ਗਿਆ ਕਰ ਲਿਆ ਕੇ, ਕਿਉਂਕਿ ਮੈਨੂੰ ਥੋੜਾ ਜਿਹਾ ਬਾਅਦ ਸੀਗਾ ਯਾਰ ਇਹਦੀ ਸੈਂਚਰੀ, ਜਿੱਦਾਂ ਇਹਦੀ ਸੈਂਚਰੀ ਹੋਈ ਹੈ ਕਿ ਕਿੰਨਾ ਚਿਰ ਹੋ ਗਿਆ ਸੈਂਚਰੀ ਬਣੀ ਨਹੀਂ ਹੈ।
ਆਉਣੀ ਚਾਹੀਦੀ ਆ। ਹਾਂ,
ਜੈਸਵਾਲ ਤੇ ਕੇਐਲ ਰਾਹੁਲ ਨੇ 200 ਰਨ ਦੀ ਲੀਡ, ਮਤਲਬ ਸੌਰੀ ਪਾਰਟਨਰਸ਼ਿਪ, ਉਹ ਕਿਹੜੀ ਮਾੜੀ ਮੋਟੀ ਗੱਲ ਆ? ਇੱਥੇ ਮੈਨੂੰ ਲੱਗਦਾ ਪਹਿਲਾਂ ਕਿਸੇ ਨੇ ਕੀਤੀ ਨਹੀਂ ਹੈ ਬਣ ਜਿਹੜੀ।
191 ਰਨ ਦੀ ਕਹਿੰਦੇ ਗਵਾਸਕਰ ਦੀ ਪਹਿਲੋਂ ਇੱਥੇ ਹੈਗੀ, ਪਰ ਇਹਨਾਂ ਨੇ ਉਹ ਤੋੜਤਾ ਰਿਕਾਰਡ australia ਦੇ ਵਿੱਚ ਕਿ ਇੰਡੀਅਨ ਜਦੋਂ ਓਪਨਿੰਗ ਪਾਰੀ ਵੱਲੋਂ। ਤੇ ਬਹੁਤ ਸਵਾਦ ਆਇਆ, ਬਹੁਤ ਨਜ਼ਾਰਾ ਆਇਆ।
ਤੇ ਹੁਣ ਤੇ ਕੀ ਲੱਗਦਾ ਤੈਨੂੰ ਕਿ ਕੱਲ ਕਿੰਨਾ ਕੁ ਚਿਰ ਕੱਢਣਗੇ ਹੋਰ ਤੇ ਕੀ?
ਮੈਨੂੰ ਲੱਗਦਾ ਕੱਲ ਜੇ ਹਿਸਾਬ ਨਾਲ ਬੁਮਰਾ ਬੋਲਿੰਗ ਕਰਾ ਰਿਹਾ, ਲੰਚ ਸ਼ਾਇਦ ਹੀ ਆ ਕੱਢਣ।
ਹਾਂ, ਮੈਨੂੰ ਲੱਗਦਾ ਇੱਕ ਡੇਢ ਸੀ, ਡੇਢ ਸੈਸ਼ਨ ਹੋਰ ਹੋਊਗਾ।
ਹੂੰ
ਕਿਉਂਕਿ ਇੱਕ ਤੇ ਪਿੱਚ ਹੀ ਉਦਾਂ ਦੀ ਹੋ ਗਈ, ਉੱਤੋਂ ਉਹਨਾਂ ਨੂੰ ਮੈਂਟਲੀ ਕਿੰਨਾ ਉਹ ਬੁਰਾ ਹਾਲ ਹੋ ਗਿਆ ਉਹਨਾਂ ਦਾ।
ਹੂੰ। ਆਹੋ, 120।
ਸ਼ੁਰੂਆਤ ਜਦੋਂ australia ਸੀਰੀਜ਼ ਦੀ ਸ਼ੁਰੂਆਤ ਇਦਾਂ ਹੁੰਦੀ ਹੈ ਨਾ, ਉਦੋਂ ਬੜਾ ਧਾਕੜ ਚੱਲਦਾ ਕੰਮ। ਜਿੱਦਾਂ ਇੱਕ ਵਾਰੀ ਪਿਛਲੀ ਵਾਰੀ ਸ਼ਾਇਦ ਜਦੋਂ ਛਤੀਆਂ ਦੇ ਆਲ ਆਊਟ ਹੋ ਗਏ ਸੀਗੇ, ਬਟ ਉਹ ਵੀ ਠੀਕ ਹੈ, ਕੈਪਟਨ ਬਦਲ ਗਿਆ ਹਨਾ, ਕੋਹਲੀ ਵਾਪਸ ਚਲ ਗਿਆ ਸੀਗਾ।
ਹੂੰ।
ਪਰ ਇਸ ਵਾਰੀ ਤੇ ਸਵਾਦ ਹੀ ਆਊਗਾ ਇਦਾਂ। ਆਪਾਂ ਨੂੰ ਵੀ ਖੁਦ ਲੱਗਦਾ ਸੀ ਕਿ ਸ਼ਾਇਦ 3-2 ਜਾਂ 3-1 ਨਾਲ ਸੀਰੀਜ਼ ਜਾਣੀ ਹੈ।
ਡੀਐਸਪੀ ਸਿਰਾਜ ਵੀ ਬਹੁਤ ਵਧੀਆ ਬੋਲਿੰਗ ਕਰਾ ਰਿਹਾ।
ਓਹ।
ਮੀਮਸ ਬਹੁਤ ਬਣ ਰਹੇ ਆ ਡੀਐਸਪੀ ਸਿਰਾਜ।
ਉਹਨੇ
ਇਹ ਖੁਸ਼ੀ ਤੁਸੀਂ ਦੇਖ ਸਕਦੇ ਆ ਚਿਹਰੇ ਤੇ ਸਾਡੀ ਜਿਹੜੀ ਖੁਸ਼ੀ ਹੈ ਨਾ, ਇਹ ਫੈਨਸ ਕਰਕੇ ਖੁਸ਼ੀ ਹੈ।
ਇਹ ਪਤਾ ਕੀ ਹੈ, ਭਾਵੇਂ ਆਪਾਂ ਆਸਟ੍ਰੇਲੀਅਨ ਸਿਟੀਜ਼ਨ ਆ, ਪਰ ਇਹ ਨਾ ਗੋਰੇ ਤੰਗ ਬਹੁਤ ਕਰਦੇ ਆ। ਇਹ ਕਹਿੰਦੇ ਤੁਹਾਡੇ india ਵਾਲੇ, ਕਹਿੰਦੇ ਆ ਜਾਓ india ਵਾਲੇ ਸਾਡੇ ਆਏ, ਹੁਣ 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 ਸਵਾਦ ਆਇਆ। ਮੈਨੂੰ ਨਾ ਕੱਲ ਜਦੋਂ ਜਦੋਂ ਮੈਚ ਸ਼ੁਰੂ ਹੋਇਆ, ਜਦੋਂ ਆਊਟ ਹੋ ਗਿਆ ਨਾ 150 ਦੇ, ਸਾਡਾ ਸੁਪਰਵਾਈਜ਼ਰ ਦਾ ਮੈਸੇਜ ਆਇਆ, ਕਹਿੰਦਾ ਤੁਹਾਨੂੰ ਕਿਹਾ ਸੀ ਤੁਸੀਂ ਬੈਟਿੰਗ ਕਿਉਂ ਲਈ?
ਹਾਂ ਹਾਂ,
ਮੈਂ ਕਿਹਾ ਤੂੰ ਰੁਕ ਜਾ ਜੇ।
ਰੁਕ ਜਾ, ਰੁਕ ਜਾ।
ਮੈਂ ਉਹਨੂੰ ਅੱਜ ਮੈਸੇਜ ਭੇਜਿਆ, ਮੈਂ ਕਿਹਾ ਐਸ ਕਰਕੇ ਲਈ ਪਹਿਲਾਂ ਬੈਟਿੰਗ।
ਨਹੀਂ ਵੀ ਕਮਾਲ ਕਰਤੀ ਜਿੱਦਾਂ ਇੱਕ ਵਾਰੀ ਇਹ ਦੋਨੇ ਟੀਮਾਂ ਬਹੁਤ ਤਗੜੀਆਂ ਨੇ, india ਦੀ ਤੇ australia ਦੀ ਵੀ। ਜਦੋਂ ਇੱਕ ਟੀਮ ਡੋਮੀਨੇਟ ਕਰਨ ਲੱਗਦੀ ਨਾ ਤੇ ਦੂਜੀ ਫਿਰ ਚੜ ਜਾਂਦੀ ਹੈ ਪੂਰੀ ਕਿ ਬਸ ਆ ਜਾਓ ਫਿਰ ਦੇਖਦੇ ਆ।
ਯਾ ਇੱਕ ਇੱਕ ਹੋਰ ਬੜੀ ਤਗੜੀ ਕਮਾਲ ਦੀ ਗੱਲ ਹੋਈ, ਕਹਿੰਦੇ ਵੀ ਪਰਥ ਦਾ ਰਿਕਾਰਡ ਟੁੱਟ ਗਿਆ ਸਟੇਡੀਅਮ ਦਾ।
ਨਾਲੇ ਇਹਨਾਂ ਦਾ ਤੇ ਰਾਈਵਰੀ ਬੜੀ ਤਗੜੀ ਹੈ। ਅੱਛਾ।
ਤੇ 35 30,000 ਪਹਿਲੇ ਦਿਨ ਬੰਦਾ ਆਇਆ, 31,000 ਦੂਜੇ ਦਿਨ, 33,000 ਤੇ ਅੱਜ ਵੀ 26,000 ਬੰਦਾ ਮੈਚ ਦੇਖਣਾ, ਜਿਹੜਾ ਕਿ ਪਹਿਲੋਂ ਪਰਥ 'ਚ ਇੰਨਾ ਕਦੀ ਨਹੀਂ ਹੋਇਆ।
ਹਜੇ ਉੱਥੇ ਇੰਡੀਅਨ ਬਾਕੀ ਸਟੇਟਾਂ ਦੇ ਮੁਕਾਬਲੇ ਘੱਟ ਨੇ ਹਜੇ, sydney, ਮੈਲਬਨ ਵਗੈਰਾ ਇਦਾਂ।
ਹਾਂ, ਐਡੀਲੇਡ I think housefull ਜਾਊਗਾ।
ਇਹਨਾਂ ਨੇ ਨਾ ਸੈਟਅਪ ਇਦਾਂ ਕੀਤਾ ਸੀਰੀਜ਼ ਦਾ ਕਿ ਪਹਿਲਾਂ ਪਰਥ, ਕਿਉਂਕਿ ਪਰਥ ਦੀ ਪਿੱਚ, ਪਰਥ 'ਚ ਖੇਡਣਾ ਬਹੁਤ ਔਖਾ।
ਬਹੁਤ।
ਕੋਹਲੀ ਨੇ ਵੀ ਕਿਹਾ ਕਿ ਟਫੈਸਟ ਜਿਹੜੀ ਗਰਾਊਂਡ ਪਿੱਚ ਆ ਜਿੱਥੇ ਮੈਂ ਖੇਡਿਆ ਆਪਣੀ ਪੂਰੀ ਕੈਰੀਅਰ ਵਿੱਚ, ਤੇ ਉਹਨੇ ਉੱਥੇ ਅੱਜ ਦੂਜਾ ਵੀ ਸੈਂਕੜਾ ਮਾਰਤਾ ਤੇ ਪਹਿਲਾਂ ਵੀ ਮਾਰਿਆ ਉਹਨੇ।
ਹੂੰ ਹੂੰ
ਤੇ ਯਸ਼ਸਵੀ ਜੈਸਵਾਲ ਨੇ ਕਹਿੰਦੇ ਪਾਣੀ ਪੂਰੀ ਛਾ ਗਿਆ, ਪਾਣੀ ਪੂਰੀ ਨੇ ਹੱਥ ਕਰਾ ਦੀ ਹੈ।
ਸਹੀ ਗੱਲ ਹੈ।
ਉਹਦੇ ਸ਼ਾਟ ਬਹੁਤ ਵਧੀਆ, ਸਾਰਾ ਕੁਝ ਵਧੀਆ ਉਹਦਾ। ਨਾਲੇ ਉਹ ਆ ਕਿ ਹੁਣ ਇੱਕ ਐਕਚੁਅਲ ਵਿੱਚ ਟੀਮ ਐਫਰਟ ਹੈ ਜਿਵੇਂ ਕਹੀਏ ਕਿ।
ਇਹਨਾਂ ਦੀ ਨਾ ਫੌਕਸ ਕ੍ਰਿਕਟ ਆ ਤੇ ਉਹਨਾਂ ਨੇ ਲਿਖ ਕੇ ਪਾਇਆ, ਕਹਿੰਦੇ ਵੀ india ਨੇ ਨਵਾਂ ਪਲੇਅਰ ਅਨਲੌਕ ਕਰਤਾ।
ਓ ਓਕੇ।
ਹਾਂ, ਤੇ ਇਹਦਾ ਮਤਲਬ ਇਹ ਆ ਵੀ ਹੁਣ you will see more centuries.
ਹਾਂ, ਨਵਾਂ ਪਲੇਅਰ ਅਨਲੌਕ ਹੋ ਗਿਆ ਤੇ ਜਿਹੜਾ ਪੁਰਾਣਾ ਸੀਗਾ,
Kohli king is back to his territory.
ਕਿਉਂਕਿ king is back, king is back, ਕਿਉਂਕਿ ਉਹ australia 'ਚ ਖੇਡਣਾ ਉਹਨੂੰ ਪਸੰਦ ਆ, ਉੱਥੇ ਰਨ ਮਾਰਦਾ ਹੀ ਮਾਰਦਾ ਹੈ।
ਯਾ ਬਾਕੀ ਹਰ ਇੱਕ ਪਲੇਅਰ ਦਾ ਸੁਪਨਾ ਹੁੰਦਾ ਵੀ australia ਦੇ ਰਨ ਮਾਰੀਏ।
ਤੇ ਉਹਨੇ ਦੱਸ ਵੀ ਦਿੱਤਾ।
ਇਹਨੂੰ ਕਹਿੰਦੇ ਸੇਨਾ ਕੰਟਰੀਆਂ, ਸਾਊਥ ਅਫਰੀਕਾ, ਇੰਗਲੈਂਡ ਤੇ ਨਿਊਜ਼ੀਲੈਂਡ ਤੇ australia.
ਇੰਗਲੈਂਡ, ਨਿਊਜ਼ੀਲੈਂਡ ਤੇ australia.
ਜਿਹੜਾ ਪਲੇਅਰ ਇੱਥੇ ਕੰਟੀਨੈਂਟ, ਸਬ ਕੰਟੀਨੈਂਟ ਦਾ ਆ ਕੇ ਸਕੋਰ ਮਾਰਦਾ, ਉਹਨੂੰ ਪਲੇਅਰ ਮੰਨਿਆ ਜਾਂਦਾ।
ਹੁਣ ਇੱਕ ਗੱਲ ਮੈਂ ਹੋਰ ਇੱਥੇ ਕੇ ਐਲ ਰਾਹੁਲ ਦੀ ਕਰਦਾ। ਕੇ ਐਲ ਰਾਹੁਲ ਨੇ ਸੈਨਾ 'ਚ ਹੀ ਰਨ ਮਾਰੇ ਆ।
ਯਾ
ਉਹਨੇ 6 ਸੈਂਚਰੀਆਂ ਆਊਟਸਾਈਡ india ਮਾਰੀਆਂ ਵਾ, ਜਿਸ ਕਰਕੇ ਉਹਨੂੰ, ਹਾਂ, ਬਲਕਿ ਕ੍ਰਿਟਿਸਿਜ਼ਮ ਤੇ ਬਹੁਤ ਹੁੰਦਿਆ ਸੀਗਾ ਕਿ ਕੇਐਲ ਰਾਹੁਲ, ਪਰ ਕਮਾਲ ਦੀ ਗੱਲ ਨਹੀਂ ਹੈ ਜਦੋਂ ਉਹਨੂੰ ਬੀਸੀਸੀਆਈ ਵਾਲੇ ਕਹਿੰਦੇ ਜਾਂ ਕੈਪਟਨ ਕਹਿੰਦਾ ਕਿ ਯਾਰ ਤੁਹਾਰੀ ਜਗ੍ਹਾ ਨਹੀਂ ਬਣ ਰਹੀ ਹੈ ਨਾ, ਕਿ ਤੂੰ ਥੱਲੇ ਖੇਡ ਲੈ, ਪੰਜਵੇਂ ਨੰਬਰ ਤੇ ਖੇਡ ਲੈ, ਉਹ ਕਹਿੰਦਾ ਚਲੋ ਠੀਕ ਹੈ ਜੀ, ਮੈਂ ਪੰਜਵੇਂ ਤੇ ਖੇਡ ਲੈਣਾ।
ਤਾਂ ਹੀ ਉਹਨੇ ਮੌਕਾ ਦਿੱਤਾ ਉਹਨਾਂ ਨੇ। ਹੂੰ। ਹੁਣ ਵਿਚਾਰੇ ਨੇ ਫੇਰ।
ਉਹਨੂੰ ਕਹਿੰਦੇ ਕੀਪਰ ਹੈ ਨਹੀਂ ਯਾਰ, ਕੀਪਿੰਗ ਕਰ ਲੇਗਾ ਤੂੰ, ਕੀਪਿੰਗ ਕਰਕੇ ਟੀਮ, ਠੀਕ ਹੈ, ਮੈਂ ਕਹਿੰਦਾ ਕੀਪਿੰਗ ਕਰ ਲੈਣਾ। ਫੇਰ ਕਦੀ ਉਹਨੂੰ ਕਹਿੰਦੇ ਕਿ ਤੂੰ ਬੈਂਚ ਤੇ ਬਹਿ ਜਾ, ਓਪਨਰ ਸਾਡੇ ਕੋਲ ਗਿੱਲ ਹੈਗਾ, ਦੂਜਾ ਹੈਗਾ।
ਹੂੰ
ਪਰ ਉਹ ਬੰਦੇ ਨੂੰ ਜੋ ਕਹੀ ਜਾਂਦੇ ਕਰੀ ਜਾਂਦੇ। ਨੋ ਡਾਊਟ ਕਿ ਉਹਦਾ ਟੈਲੈਂਟ, ਉਹਦੇ ਚ ਉਹਦੀ ਮਤਲਬ ਟੈਕਨੀਕ ਬਹੁਤ ਵਧੀਆ ਵਾ ਖੇਡਣ ਵਾਲੀ, ਬਟ ਪ੍ਰੈਸ਼ਰ ਚੱਲ ਜਿਹਦਾ ਉਹ ਇਹ ਚੱਕਰ ਹੈ ਨਾ ਕਿ ਪ੍ਰੈਸ਼ਰ ਚ ਰਨ ਨਹੀਂ ਕਦੀ ਮਾਰੇ, ਪਰ ਆ ਜਿਹੜੀ ਉਹਨੇ ਇਨਿੰਗ ਖੇਡੀ ਹੈ, ਹਾਂ, ਮਤਲਬ ਡਿਫੈਂਸ ਉਹਨੇ ਬਹੁਤ ਤਗੜਾ ਕੀਤਾ, ਜਿਹੜੀਆਂ ਬੋਲਾਂ ਛੱਡੀਆਂ ਉਹਨੇ ਉਹਨੂੰ ਜੈਸਵਾਲ ਨੂੰ ਕੀਤਾ ਇਨਕਰੇਜ ਹੈ ਨਾ।
ਹੂੰ ਮੈਚ ਉਹਨੇ ਦੱਸ ਦਿੱਤਾ ਵੀ ਮੈਂ ਇਹ ਨਾ ਸੀਰੀਜ਼ ਬਹੁਤ ਲੰਮੀ ਆ, ਕੋਈ ਨਾ ਕੋਈ ਫੱਟੜੇ ਤੇ ਹੋਇਆ ਰਹਿਣਾ ਤੇ ਮੌਕਾ ਸਾਰਿਆਂ ਨੂੰ ਮਿਲਦਾ ਰਹਿਣਾ ਇਹਦੇ ਚ।
ਹਾਂ ਹਾਂ, ਨਿਤਿਸ਼ ਰੈਡੀ ਦੀ ਵੀ ਗੱਲ ਕਰ ਲੈਂਦੇ।
ਹਾਂ, ਮੁੰਡਾ ਨਵਾਂ ਯਾਰ ਆਇਆ, ਬਹੁਤ ਸੋਹਣਾ ਖੇਡਿਆ ਉਹ। ਰੈਡੀ ਜਿਹੜਾ 8ਵੇਂ ਨੰਬਰ ਤੇ ਖੇਡਿਆ ਨਾ, ਉਹਨੇ ਜਿਹੜੇ ਮਾਰੇ ਸਟਾਰਕ ਨੂੰ ਤਿੰਨ ਚੌਕੇ ਤਿੰਨ ਗੇਂਦਾਂ 'ਚ ਮਾਰੇ ਉਹਨੇ।
ਹਾਂ, ਅੱਛਾ।
ਤੇ ਉਹ ਬਹੁਤ ਫਾਸਟ ਖੇਡ, ਚਲੋ ਉਦੋਂ ਸਿਸਟਮ ਹੀ ਇਦਾਂ ਦਾ, ਪਰ ਕੱਲ ਵੀ ਉਹਨੇ ਦੱਸਿਆ ਵੀ ਮੈਂ ਵਧੀਆ ਪਲੇਅਰ ਆ।
ਪੰਤ ਥੋੜੀ ਜਿਹੀ ਕਾਹਲੀ ਕਰ ਗਿਆ।
ਆਹੋ, ਮੈਂ ਜਿਹਦੇ ਪੰਤ ਦਾ ਸ਼ੋਅ ਦੇਖਣਾ ਸੀ, ਉਹ ਕਾਹਲੀ ਕਰ ਗਿਆ।
ਪੰਤ ਨਹੀਂ ਤੇ। ਆਹੋ ਆਹੋ।
ਚਲੋ।
ਅੱਛਾ, ਬਲਜਿੰਦਰ ਭਾਜੀ ਦੇਖਣ ਦੇ ਆ, ਆਕਾਸ਼ਦੀਪ ਦੇਖਣ ਦੇ ਆ ਤੇ ਜਤਿੰਦਰ ਸਿੰਘ ਦੇਖਣ ਦੇ ਆ।
ਨਹੀਂ, ਬਹੁਤ ਮਜ਼ਾ ਆਇਆ ਤੇ ਬਾਕੀ ਹੁਣ ਕੱਲ ਆਪਾਂ ਜਿੱਤ ਕੇ ਟੈਸਟ ਮੈਚ ਤੇ ਝੰਡਾ ਪਹਿਲਾਂ ਕੱਢ ਦੇਣਾ।
ਪਰਥ ਤੋਂ ਸ਼ੁਰੂਆਤ, ਵਿਕਟਰੀ ਨਾਲ ਸ਼ੁਰੂਆਤ।
ਹਾਂ।
ਕਹਿੰਦਾ ਪਰਥ ਕਾ ਕੀ ਪਰਥ ਕਾ ਹਊਆ ਬਣਾ ਦਿਆ ਕਊਆ।
ਨਹੀਂ ਨਹੀਂ, ਉਹ ਹਾਂ, ਦੇਖ ਪਹਿਲੇ ਸਾਲ ਚੱਲਦਾ ਸੀ ਟੂਟਾ ਹੈ ਗਾਬਾ ਕਾ ਕਮੈਂਟ।
ਗਾਬਾ ਕਾ ਕਮੈਂਟ, ਇਸ ਵਾਰੀ ਪਰਥ ਕਾ ਹੁਆ ਬਣਾ ਦਿਆ ਕਊਆ।
ਅੱਗੇ ਜਿੱਤਿਆ ਵੈਸੇ ਪਰਥ ਇੱਕ ਵਾਰੀ ਟੈਸਟ ਮੈਚ।
ਪਰ ਇਸ ਵਾਰੀ ਹਾਈਪ ਬਹੁਤ ਸੀ ਨਾ, ਆਓ ਪਰਥ ਆਓ ਤੇ ਖੇਡਦੇ ਆ ਉੱਥੇ ਤੇ ਬਹੁਤ ਸੀ ਪਿੱਚ ਆ।
ਹਾਂ, ਆਹ ਇਹਨਾਂ ਨੇ ਸਿਸਟਮ ਹੀ ਇਸ ਹਿਸਾਬ ਨਾਲ ਕੀਤਾ australia ਨੇ, ਕਹਿੰਦੇ ਪਰਥ ਖੇਡੋ, ਐਡੀਲੇਡ ਖੇਡੋ, brisbane ਖੇਡੋ, ਵੀ ਮਤਲਬ 3-0 ਕਰਕੇ।
ਕਿਉਂਕਿ ਤਿੰਨੇ ਮੈਂ ਹਾਂ ਇੱਥੇ ਤਿੰਨਾਂ ਚ australia ਛੇਤੀ ਕਿਤੇ ਹਾਰਦਾ।
ਕਿਉਂਕਿ india ਐਮਸੀਜੀ ਮੈਲਬਨ ਵੀ ਜਿੱਤ ਜਾਂਦਾ ਹੁੰਦਾ ਤੇ sydney ਵੀ ਜਿੱਤ, sydney ਜ਼ਿਆਦਾਤਰ ਡਰਾ ਹੁੰਦਾ ਹੁੰਦਾ ਕਿਉਂਕਿ ਉਹ ਪਿੱਚ ਹੀ ਇਦਾਂ ਦੀ ਆ ਤੇ ਜਾਂ ਮੀਂਹ ਮੂੰਹ ਪੈ ਜਾਂਦਾ ਹੁੰਦਾ, ਮੀਂਹ ਬਹੁਤ ਪੈ ਜਾਂਦਾ ਉੱਥੇ।
ਆਪੇ ਥੋੜੀ ਬੋਲਿੰਗ ਬੈਟਿੰਗ ਵਿੱਚ ਹੁੰਦੀ ਹੈ, ਹਾਂ। ਮੀਂਹ ਵੀ ਪੈ ਜਾਂਦਾ ਉੱਥੇ।
ਪਰ ਇਹਨਾਂ ਨੇ ਏਡੇ ਵਧੀਆ ਤਰੀਕੇ ਨਾਲ ਵੀ ਐਰ ਕੀ ਨਹੀਂ ਹਾਰਨਾ, ਐਰ ਕੀ ਨਹੀਂ ਹਾਰਨਾ, ਪਰ ਮੈਨੂੰ ਲੱਗਦਾ ਵੀ ਕੰਮ ਜਿਹੜਾ ਉਹ ਸ਼ੁਰੂਆਤ ਜਿਹੜੀ ਹੋ ਗਈ ਹੈ।
ਹਾਂ, ਸ਼ੁਰੂਆਤ ਮਾੜੀ ਹੋਈ ਹੈ, ਠੀਕ ਹੈ, ਟਫ ਜਾਊਗੀ ਸੀਰੀਜ਼, ਫਸ ਕੇ ਜਾਊਗੀ, ਇਦਾਂ ਨਹੀਂ ਹੁੰਦਾ। ਉਹ ਕਮਬੈਕ ਆਸਟ੍ਰੇਲੀਅਨ ਫਾਈਟਰ ਹੈ ਇਹ, ਹਮੇਸ਼ਾ ਫਸੇ ਮੈਚ ਜਾਂ ਇਦਾਂ ਦੀਆਂ ਸਿਨੈਰੀਓ ਚੋਂ ਬਾਹਰ ਨਿਕਲ ਕੇ, ਸਪੈਸ਼ਲੀ ਕ੍ਰਿਕਟ australia.
ਤੇ ਅਜੇ ਆਪਾਂ ਹਾਂ, ਅਜੇ ਕੱਲ ਪਤਾ ਲੱਗੂਗਾ। ਇਹ ਸਹੀ ਗੱਲ Bishi ਦੀ, ਇਹ ਫਾਈਟਰ ਆ, ਬਟ ਪਿੱਚ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰਤਾ।
ਹਾਂ,
ਜਿੱਡਾ ਮਰਜ਼ੀ ਤਗੜਾ ਪਲੇਅਰ ਹੋਵੇ, ਹੁਣ ਜਦੋਂ ਬਾਲ ਹੀ ਮਤਲਬ ਤੁਸੀਂ ਐਕਸਪੈਕਟ ਕਰਦੇ ਇੱਥੇ ਆਉਣੀ, ਉੱਥੇ ਆਉਂਦੀ ਨਹੀਂ ਨਾ, ਫੇਰ ਤੁਹਾਡੀ ਹਾਰ ਜਿਹੜੀ ਉਹ ਨਿਸ਼ਚਿੰਤ ਹੋ ਜਾਂਦੀ ਹੈ।
ਤੇ ਜਿਹੜਾ ਕੋਹਲੀ ਦੀ ਸੈਂਚਰੀ ਆਈ ਹੈ ਨਾ, ਕਿੰਗ ਕਹਿੰਦੇ ਵੱਡਾ ਹੋ ਗਿਆ, ਕਿੰਗ ਵੱਡਾ ਹੋ ਗਿਆ।
ਹਾਂ ਹਾਂ,
ਕਿੰਗ ਕੁੰਗ ਵੱਡਾ ਨਹੀਂ ਹੁੰਦਾ ਕਦੀ ਵੀ।
ਸ਼ੇਰ ਕਹਿੰਦੇ ਕਦੀ ਬੁੱਢਾ ਨਹੀਂ ਹੁੰਦਾ।
ਜਿੱਥੇ ਪੁੱਤ ਰਨ ਮਾਰਨ, ਜਿੱਥੇ ਉਹਦਾ ਦਬਦਬਾ ਹੈ, ਉੱਥੇ ਅਗਲਾ ਖੇਡ ਕੇ ਦਿਖਾਉਂਦਾ।
ਹਾਂ ਯਾ
ਏਦਾਂ ਕਰਦਾ ਨਾ ਫਿਰ ਐ ਫਲਾਈਂਗ ਕਿਸ ਆਪਣੀ ਵਾਈਫ ਨੂੰ ਕੀਤੀ ਔਰ ਕਰਕੇ ਸ਼ੁਰੂ ਚ ਤਾਂ ਪਤਾ ਨਹੀਂ ਲੱਗਾ ਉਹਨੂੰ, ਪਰ ਕਿੰਗ ਕਿੰਗ ਹੀ ਹੈ, ਇਹਦੇ ਚ ਕੋਈ ਸ਼ੱਕ ਨਹੀਂ ਹੈ।
ਹਾਂ ਯਾ।
ਤੇ ਚਲੋ ਆਸ ਕਰਦੇ ਹਾਂ ਕਿ ਅਗਲੀ ਜਿਹੜੇ ਅਗਲੇ ਮੈਚ ਹੈ,
ਤੇ ਜਿਹੜਾ ਆਪਾਂ ਫਿਰ ਜਦੋਂ ਆਪਾਂ ਮੈਚ ਲਾਈਵ ਵੀ ਕਰਾਂ।
ਯਾਰ ਇਦਾਂ ਤਾਂ ਨਹੀਂ ਹੋ ਜਾਊਗਾ ਕੱਲ ਮੈਚ ਹਾਰ ਜੇ india ਜਾਂ ਡਰਾ ਡਰੂ ਹੋ ਜੇ।
ਲੈ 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 ਦੱਸ, ਜਿਹੜੇ india ਵਾਲੇ india ਸਪੋਰਟਰ, ਇਹਨਾਂ ਨੂੰ ਕਦੀ ਯਕੀਨ ਆਉਂਦਾ ਜਿੰਨੀ ਦੇਰ ਤੱਕ ਮੈਚ ਜਿੱਤਣਾ ਨਾ ਜਾਈਏ, ਉਨੀ ਦੇਰ ਤੱਕ ਇਹਨਾਂ ਨੂੰ ਆਪਣੀ ਯਕੀਨ ਤੇ ਭਰੋਸਾ, ਆਪਣੀ ਟੀਮ ਤੇ ਭਰੋਸਾ ਨਹੀਂ ਬਣਦਾ।
ਨਹੀਂ ਜਿੱਤੇ ਹੁਣ ਆਹ ਮੈਚ ਤੇ ਜਿੱਤਿਆ ਹੀ ਹੈ ਇੱਕ ਹਿਸਾਬ ਦਾ।
ਇਹ ਜਿੱਤੇ ਪਿਆ
ਤੇ ਮੈਨੂੰ ਲੱਗਦਾ ਇਹ ਮੈਚ ਦਾ ਜਿਹੜਾ ਮੈਨ ਆਫ ਦਾ ਮੈਚ ਹੈ, ਦੋ ਕੁ ਵਿਕਟਾਂ ਹੋਰ ਲੈਣੀਆਂ ਨੇ ਇਹ ਜਸਪ੍ਰੀਤ ਬੁਮਰਾਹ ਨੂੰ ਜ਼ਿਆਦਾ, ਕਿਉਂਕਿ ਬੁਮਰੇ ਨੇ ਉਹਨਾਂ ਨੂੰ 100 ਰਨ ਦੇ ਉੱਤੇ ਕੰਪਲੀਟ ਕੀਤਾ, ਕੈਪਟਨਸੀ ਵੀ ਵਧੀਆ ਕੀਤੀ ਹੈ ਕੋਹਲੀ ਦੇ ਨਾਲ ਰਲ ਕੇ।
ਬੁਮਰਾਹ ਤੇ, ਹਾਂ ਬੁਮਰਾਹ ਯਾ ਹੂੰ
ਦੂਜਾ ਕੈਪਟਨ ਵੀ ਪੰਡਿਤ ਜੀ ਵੀ ਆ ਗਏ ਆ, ਉਹ ਪਹਿਲਾਂ ਹੀ ਆ ਗਏ, ਉਹ ਕਹਿੰਦੇ ਜਿੱਤ ਤੋਂ ਪਹਿਲਾਂ ਪਹਿਲਾਂ ਮੈਂ ਵੀ ਉੱਥੇ ਪਹੁੰਚ ਜਾ।
ਹਾਂ।
ਤੇ ਸ਼ਾਮੀ ਨੂੰ ਬੇਨਤੀਆਂ ਕਰ ਰਹੇ ਸਾਰੇ ਕਿ ਸ਼ਾਮੀ ਜੀ ਤੁਸੀਂ ਵੀ ਆ ਜਾਓ ਤੇ ਟੀਮ ਦੇ, ਹਾਂ ਫਿਰ ਟੀਮ ਬੜੀ ਤਗੜੀ ਬਣੀ ਹੈ।
ਜੇ ਮੁਹੰਮਦ ਸ਼ਾਮੀ ਐਡੀਲੇਡ ਆ ਗਿਆ ਨਾ, ਫਿਰ ਨਜ਼ਾਰਾ ਹੋਰ ਬਣ ਜਾਣਾ।
ਹੁਣ ਮੈਨੂੰ ਲੱਗਦਾ ਮੇਰੇ ਅਕੋਰਡਿੰਗ ਜਿਹੜੀ ਅਗਲੀ ਟੀਮ ਹੈ, ਜੇ ਤੇ ਬੰਦੇ ਸਾਰੇ ਅਵੇਲੇਬਲ ਹੈ, ਫਿਰ ਜੈਸਵਾਲ, ਰੋਹਿਤ ਸ਼ਰਮਾ ਓਪਨਿੰਗ, ਵਨ ਡਾਊਨ ਗਿੱਲ, ਫਿਰ ਚੌਥੇ ਤੇ ਕੋਹਲੀ, ਪੰਜਵੇਂ ਤੇ ਪੰਤ ਤੇ ਛੇਵੇਂ ਤੇ ਰਾਹੁਲ, ਕਿਉਂਕਿ ਓਬਵੀਅਸਲੀ ਰਾਹੁਲ ਨੇ ਛੇਵੇਂ ਤੇ ਖੇਡਣਾ, ਮੈਨੂੰ ਨਹੀਂ ਲੱਗਦਾ ਸਰਫਰਾਜ਼ ਨੂੰ ਮੌਕਾ ਦਿੱਤਾ ਜਾਊਗਾ।
ਹੂੰ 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 ਯਾ ਯਾ ਹੂੰ। ਸੱਤਵੇਂ ਦਿਨ
ਤੇ ਉਸ ਤੋਂ ਬਾਅਦ ਸੱਤਵੇਂ ਤੇ ਰੈਡੀ ਖਿਡਾਉਣਗੇ ਜਾਂ ਸੁੰਦਰ, ਇਹਨਾਂ ਦੋਵਾਂ ਚੋਂ।
ਸੁੰਦਰ ਹੀ ਖਿਡਾਉਣਾ ਉਹਨਾਂ ਨੇ ਅਜੇ, ਇਹਨਾਂ ਨੇ Ashwin ਤੇ ਉਹਨਾਂ ਨੇ ਖਿਡਾਉਣਾ ਜਿਹੜੇ
ਹਾਂ, I think ਡਿਪੈਂਡ ਕਰਦਾ ਪਿਚ, ਐਡੀਲੇਡ ਦੋ ਸਪਿਨਰ ਖੇਡਦੇ,
ਮੇ ਵੀ ਇੱਕ ਹੀ ਖਿਡਾਉਣਾ ਮੇ ਵੀ, ਪਤਾ ਨਹੀਂ।
ਜੇ ਇੱਕ ਖਿਡਾਉਣਾ ਫਿਰ ਜੇ ਸੁੰਦਰ ਹੁਣ
ਡੇ ਨਾਈਟ ਹੈ ਨਾ।
ਪਿੰਕ ਬਾਲ ਟੈਸਟ ਆ।
ਓ ਓਕੇ, ਡੇ ਨਾਈਟ ਹਾਂ ਮੈਚ।
ਪਿੰਕ ਬਾਲ ਤੇ ਨਿਕਲਦੀ ਬਹੁਤ।
ਤੇ ਸੁੰਦਰ ਤੇ ਰੈਡੀ ਚੋਂ ਫਿਰ ਇੱਕ ਖੇਡੂਗਾ ਨਾ।
ਹਾਂ, ਮੇਬੀ।
ਤੇ ਥੱਲੇ ਅਸ਼ਵਿਨ ਤੇ ਖੇਡੂਗਾ ਖੇਡੂਗਾ ਤੇ ਤਿੰਨ ਪੇਸਰ ਜੇ ਸ਼ਾਮੀ ਆ ਗਿਆ ਤੇ ਰਾਣਾ ਜੀ ਬਾਹਰ, ਰਾਣਾ ਜੀ ਗੰਭੀਰ ਹੁਣੇ ਲੈ ਕੇ ਆਏ ਉਹਨੂੰ ਟੈਰਾਵਿਸ ਹੈਡ ਨੂੰ ਆਊਟ ਕਰਨ ਨੂੰ।
ਆਹੋ।
ਤੇ ਪਰ ਵਧੀਆ ਆ ਗਿਆ। ਆਪਾਂ ਕਦੋਂ ਦਾ ਇਹ ਮੈਂ ਇਹਨੂੰ ਕਹਿੰਦਾ ਹੁੰਦਾ ਸੀ ਬਲਜਿੰਦਰ ਨੂੰ ਕਦੋਂ ਦਾ ਕਿ ਯਾਰ ਆਪਾਂ ਕ੍ਰਿਕਟ ਤੇ ਗੱਲ ਕਰੀਏ, ਆਪਾਂ ਨੂੰ ਇੰਨੀਆਂ ਗੱਲਾਂ ਹੁਣ ਜਿਹੜੀਆਂ ਆਪਾਂ ਗੱਲਾਂ ਕਰਨੇ ਆ, ਇਹੀ ਆਪਾਂ ਫੋਨ ਤੇ ਗੱਲਾਂ ਕਰ ਦੇਣੀਆਂ ਸੀ ਹੁਣ। ਚਲ ਅੱਜ ਤੇ ਆਪਾਂ ਸਵੇਰ ਦੇ ਇਕੱਠੇ ਹੀ ਸੀਗੇ। ਉਧਰ ਸਾਡਾ ਬੰਦਾ ਪਿੱਕਾ ਵਾ, ਉਹਦੀ ਵੀਡੀਓ ਰਿਕਾਰਡ ਨਹੀਂ ਹੋਈ, ਉਹ ਤੇ ਹੁਣ ਪੂਰਾ ਜਜ਼ਬਾ ਪੂਰਾ ਉਹ ਹੋਇਆ ਪਿਆ ਵਾ।
ਕੋਹਲੀ ਦਾ ਬਹੁਤ ਤਗੜਾ ਫੈਨ ਆ।
ਬਹੁਤ ਜ਼ਿਆਦਾ ਤਗੜਾ ਫੈਨ ਹੈ। ਹਾਂ, We watched here live from Perth. King Kohli did it again and wow.
ਯਾਰ ਹਾਂ, ਜਿਹੜਾ ਜਿਹੜਾ ਲਾਈਵ ਦੇਖਣ ਦਾ ਮਜ਼ਾ ਹੁੰਦਾ ਨਾ, ਉਹ ਆਪਣਾ ਵੱਖਰਾ ਮਜ਼ਾ ਹੁੰਦਾ।
ਹਾਂ, ਉਹ ਤੇ
ਅਸੀਂ ਆਣ ਗਾਬੀ ਤੇ ਟਿਕਟਾਂ ਲਈਆਂ, ਆਪ ਜਾਣਾ ਕੀ ਕਹਿੰਦੇ ਸਮੇਤ ਪਰਿਵਾਰ ਉਹ ਮਮਾ ਕੇ ਪਹੁੰਚਾਂਗੇ ਗਾਬੇ ਵਾਲਾ।
ਪਰ ਗਾਬਾ ਬਹੁਤ, ਗਾਬੇ ਦੇ ਵਿੱਚ ਪਰਥ ਤੋਂ ਵੀ ਖਤਰਨਾਕ ਆ ਜਦੋਂ ਪੂਰੀ ਗ੍ਰੀਨ ਬਣਦੀ ਹੈ ਜਾਂ ਉੱਡ ਉੱਡ ਕੇ ਆਉਂਦੀ ਹੈ, ਪਰ ਉਹ ਹੈ ਕਿ ਲਾਸਟ ਟਾਈਮ ਜਿੱਤ ਗਏ।
ਹਾਂ, ਨਹੀਂ ਨਹੀਂ ਨਹੀਂ, india ਨੇ ਹੁਣ ਬਹੁਤ ਵਧੀਆ ਸ਼ੁਰੂਆਤ ਕਰ ਲਈ ਆ ਤੇ ਮੈਨੂੰ ਲੱਗਦਾ ਇਹ ਜਿਹੜੀ ਸੀਰੀਜ਼ ਆ ਆਪਾਂ ਬਾਕੀ ਨਾਲ ਨਾਲ ਮਾੜਾ ਮਾੜਾ।
ਹਾਂ, ਹੁਣ ਡੋਮੀਨੇਟ ਕਰਨਗੇ ਹੁਣ। ਟੈਸਟ ਚੈਂਪੀਅਨਸ਼ਿਪ ਵਜੇ ਚਲੋ ਜ਼ਿਆਦਾ ਹੋ ਜਾਣਾ ਵੈਸੇ ਫੈਨ, ਚਾਰ ਮੈਚ ਜਿੱਤਣੇ ਆ ਤੇ ਟੈਸਟ ਚੈਂਪੀਅਨਸ਼ਿਪ ਦਾ ਫਾਈਨਲ ਚ ਪਹੁੰਚਦੀ ਟੀਮ india. ਤੇ ਮਨਦੀਪ ਸਿੰਘ ਜੀ, ਕੋਈ ਪਤਾ ਨਹੀਂ ਚਾਰ ਦੇ ਚਾਰ ਹੀ ਜਿੱਤ ਲਈ।
ਚਲੋ ਠੀਕ, ਓਕੇ।
ਚਲੋ ਠੀਕ ਹੈ, ਕਰ ਲਈਏ ਬੰਦ ਤੇ ਬੜਾ ਮਜ਼ਾ ਆਇਆ।
ਕੋਹਲੀ ਕੋਹਲੀ।
ਤੇ ਕੋਹਲੀ ਤੇ ਫਿਰ ਕੋਹਲੀ ਆ ਵੀ, ਇਹਦੇ 'ਚ ਕੋਈ ਸ਼ੱਕ ਨਹੀਂ। ਮੈਂ 1 ਮਿੰਟ ਕਰਦਾ ਬੰਦ।
ਧੰਨਵਾਦ ਸਾਰਿਆਂ ਦਾ ਜਿਹੜੇ ਸਾਡੇ ਨਾਲ ਲਾਈਵ 'ਚ ਜੁੜੇ ਤੇ
ਧੰਨਵਾਦ ਵੀ ਕਰਨ ਰੱਖਿਆ। ਹਾਂ, ਉਹ ਤੇ ਆਪਾਂ ਉਦਾਂ ਹੀ ਹੋਣਾ, ਫੋਨ ਤੋਂ ਹੋਣਾ ਸੀਗਾ ਫੇਸਬੁੱਕ ਤੇ, ਮੈਂ ਕਿਹਾ ਚੱਲ ਦੋਵੇਂ ਪਾਸੇ ਹੋ ਜਾਊਗਾ।
ਹਾਂ, ਬਹੁਤ ਬਹੁਤ ਧੰਨਵਾਦ।
ਇਸ ਕਰਕੇ ਚਲੋ ਜੀ, ਮਿਲਦੇ ਹਾਂ ਕੱਲ ਨੂੰ।